ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੱਤ ਅੱਠ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਪੰਜ ਗਾਵਾਂ, ਦੋ ਡੱਬੀਆਂ ਵਹਿੜਾਂ ਪ੍ਰਿੰਟ ਵਾਲੀਆਂ, ਤਿੰਨ ਬਹੁਤ ਸੋਹਣੀਆਂ ਜਰਸੀਆਂ ਚੰਗੇ ਦੁੱਧ ਵਾਲੀਆਂ ਤੇ ਦੋ ਮੱਝਾਂ ਸੂਈਆਂ ਸਵਾਈਆਂ। ਇੱਕ ਇਧਰ ਨੀਲੀ ਰਾਵੀ ਦੀ ਹੈ, ਇੱਕ ਕਾਲੀ ਆ ਮੋਹਰਾ ਦੀ ਆ। ਇਹ ਟੋਟਲ ਸੱਤ ਅੱਠ ਪਸ਼ੂ ਸੇਲ ਹੈ। ਮੱਝਾਂ ਤਾਜ਼ੀਆਂ ਸੂਈਆਂ ਸਵਾਈਆਂ। ਇਹਨਾਂ ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਵੀਰ ਤੋਂ ਲੈ ਦਿੰਦਾ। ਪੁੱਛਦੇ ਆ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ, ਤੇ ਖਾਸ ਗੱਲ ਹੈ ਕਿ ਪ੍ਰਾਈਸ ਜਮਾਂ ਜਾਇਜ਼ ਹੋਣਗੇ, ਬਿਲਕੁਲ ਜਾਇਜ਼ ਮੁੱਲ ਦੇ ਸੱਤ ਅੱਠ ਪਸ਼ੂ ਵਿਕਾਊ ਆ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਇਕਬਾਲ ਸਿੰਘ, ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਆਪਣਾ ਪਿੰਡ ਜੀਰੇ ਤੋਂ ਪੰਜ ਕਿਲੋਮੀਟਰ ਤੇ ਮੋਗੇ ਤੋਂ ਵੀਹ ਕਿਲੋਮੀਟਰ ਰਹਿ ਜਾਂਦਾ ਜੀ।
ਜੀਰੇ ਤੋਂ ਮੋਗਾ ਰੋਡ ਤੇ।
ਹਾਂਜੀ, ਜੀਰੇ ਤੋਂ ਮੋਗਾ ਰੋਡ।
ਫੋਨ ਨੰਬਰ ਦੱਸ ਦਈਏ ਬਾਈ।
ਸੱਤ ਸੌ ਨੌ ਸੌ ਤਰੇਹਠ ਤੇਤੀ ਉੱਨੀ, ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਉੱਨੀ।
ਸਾਰੀ ਵੈਰਾਈਟੀ ਹੈਗੀ ਅੱਜ?
ਸਾਰੀ ਵੈਰਾਈਟੀ ਬਾਈ, ਹਰ ਤਰ੍ਹਾਂ ਦਾ ਮਾਲ ਮਿਲ ਜੂ ਜਿੱਦਾਂ ਦਾ ਚਾਹੀਦਾ ਹੋਵੇ।
ਠੀਕ ਹੈ, ਪਹਿਲਾਂ ਦੇ ਤੋਂ ਸ਼ੁਰੂ ਕਰੀਏ, ਕਿੰਨਵਾਂ ਸੂਆ?
ਬਾਈ ਤੀਜੇ ਸੂਏ ਸੂਈ ਆ, ਪਿਓਰ ਨੀਲੀ ਰਾਵੀ ਦੇ ਵਿੱਚ ਆ। ਸੂਈ ਨੂੰ ਅੱਜ ਪੰਦਰਾਂ ਕੁ ਦਿਨ ਹੋ ਗਏ, ਚੌਦਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ।
ਹੂੰ
ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਵੇ ਜਿਹਨੂੰ ਲੈ ਕੇ ਜਾਣੀ।
ਮਗਰ ਕੀ ਹੈ ਬਾਈ?
ਮਗਰ ਕੱਟਾ ਜੀ।
ਜਾਇਜ਼ ਜਿਹਾ ਮੁੱਲ ਲੈਣ ਦੇ ਨਾਲ।
ਬਾਈ ਜੇ ਮੁੱਲ ਕਰਨਾ ਹੋਵੇ ਤਾਂ ਲੱਖ ਇੱਕ ਦਸ ਜਿੰਨਾ ਮਰਜ਼ੀ ਕਰ ਲਈਏ, ਅੱਜ ਲੈਣ ਦੇ ਨਾਲ ਨੱਬੇ ਹਜ਼ਾਰ ਰੁਪਏ ਦੇ ਦਾਂਗੇ।
ਕੱਢੀਏ ਬਾਹਰ। ਦੋਸਤੋ, ਪੰਦਰਾਂ ਦਿਨਾਂ ਦੀ ਵੀਰ ਕਹਿੰਦਾ ਸੂਈ ਹੈ, ਦੁੱਧ ਚੌਦਾਂ ਕਿਲੋ ਬਾਈ ਕਹਿੰਦਾ ਕੰਡੇ ਵਾਲਾ। ਜਿਹਦੇ ਪਸੰਦ ਆਊ ਬਾਈ ਕਹਿੰਦਾ ਦੋ ਟਾਈਮ, ਤਿੰਨ ਟਾਈਮ, ਭਾਵਾਂ ਚਾਰ ਟਾਈਮ ਅਗਲਾ ਦੁੱਧ ਬਾਈ ਕਹਿੰਦਾ ਕੰਡੇ ਤੇ ਜੋਕ ਕੇ ਲੈ ਜੇ। ਮਗਰੇ ਦੇ ਕੱਟਾ, ਨੀਲੀ ਰਾਵੀ ਨਸਲ ਦੀ, ਤੀਜਾ ਸੂਆ ਮੱਝ, ਵਜਨ ਵੁਜਨ ਬਹੁਤ ਹੈ, ਪੂਰੀ ਭਾਰੀ ਨਰੋਈ ਨਿੱਗਰ, ਫੁੱਲ ਹੈਵੀ ਬੋਡੀ weight ਵਾਲੀ, ਤੀਜਾ ਸੂਆ ਸੂਈ ਸਵਾਈ ਮੱਝ, ਚੌਦਾਂ ਕਿਲੋ ਤਿਆਰ ਹੈ। ਵੀਡੀਓ ਬਣਾਉਣ ਦਾ ਸਮਾਂ ਬਾਰਾਂ ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਅਗਲਾ ਭੈਣ ਭਰਾ ਆਪਦੀ ਉਹ ਹਿਸਾਬ ਨਾਲ ਕਰੇ, ਕਿਉਂਕਿ ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਚਾਰ ਪੰਜ ਵਜੇ ਹਵਾਨਾ ਦੁੱਧ ਨਾਲ ਝੋਟੀ ਨੇ ਭਰਿਆ ਆਉਣਾ ਸੀ, ਪਰ ਬਾਰਾਂ ਵਜੇ ਵੀਡੀਓ ਬਣਾ ਰਹੇ ਆ। ਥਣ ਵੇਖ ਲਓ, ਕੋਈ ਵਾਧੂ ਖੋਟ ਛਾਂਗ ਨਹੀਂ। ਮੂਹਰਲੇ ਥਣ ਦਾ ਮੂਹਰਲੇ ਥਣ ਨਾਲ ਸੇਮ ਹੀ ਸਾਈਜ਼ ਆ, ਮਗਰਲੇ ਦਾ ਮਗਰਲੇ ਨਾਲ। ਸੋਹਣੀ ਝੋਟੀ, ਤੀਜਾ ਸੂਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ, ਨੀਲੀ ਰਾਵੀ ਵਾਲੀ ਗੁਲਾਬੀ ਮਣਕੀ ਅੱਖ ਹੈ।
ਚਵਾਈ।
ਠੀਕ ਹੈ, ਚਵਾਈ ਚੂਈ ਵੀਰ ਕਹਿੰਦਾ ਪੂਰੀ ਚੰਗੀ ਆ। ਮੁੱਲ ਕਰਨ ਨੂੰ ਲੱਖ ਕਰਾ ਲਓ, ਇੱਕ ਦਸ ਕਰਾ ਲਓ, ਨੱਬੇ ਹਜ਼ਾਰ ਦੀ।
ਹਾਂਜੀ, ਨੱਬੇ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਮਾਨ ਤਾਨ ਛੋਟਾ ਜਿਹਾ ਵਿੱਚੋਂ ਕਰਦਾ।
ਠੀਕ ਆ, ਨੱਬੇ ਹਜ਼ਾਰ ਚ ਵੀਰ ਕਹਿੰਦਾ ਛੋਟਾ ਜਿਹਾ ਮਾਨ ਤਾਨ ਕਰ ਦਿਆਂਗੇ। ਚੌਦਾਂ ਕਿਲੋ ਤਿਆਰ ਆ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਦੋ ਨੰਬਰ ਤੇ ਆ ਜਾਈਏ ਬਾਈ।
ਦੋ ਨੰਬਰ ਬਾਈ ਦੂਜੇ ਸੂਏ ਝੋਟੀ ਸੂਈ ਆ, ਸੂਈ ਨੂੰ ਅੱਜ ਗਿਆਰ੍ਹਵਾਂ ਦਿਨ ਆ, ਮਗਰ ਇਹਦੇ ਕੱਟੀ ਆ, ਬਾਰਾਂ ਕਿਲੋ ਦੁੱਧ ਤਿਆਰ ਆ।
ਠੀਕ ਹੈ,
ਕੰਡਾ ਮਰਾ ਕੇ ਦਵਾਂ, ਲੀਟਰਾਂ 'ਚ ਨਹੀਂ ਕਿਲੋਆਂ 'ਚ ਦੁੱਧ ਆ। ਕੰਡਾ ਲੱਗਾ ਆਪਣਾ, ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਲੈ ਕੇ ਜਾਓ ਜਿਹਨੇ ਲੈ ਕੇ ਜਾਣੀ ਆ।
ਠੀਕ ਹੈ, ਜਾਇਜ਼ ਜਿਹਾ ਮੁੱਲ
ਬਾਈ ਮੁੱਲ ਤਾਂ ਜਿੰਨਾ ਲੱਖ ਦਸ ਜਿੰਨਾ ਮਰਜ਼ੀ ਕਰਾ ਲਓ ਲੋਕਾਂ ਵਾਂਗੂ, ਹਾਂ ਨਾ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਕੱਢੀਏ ਬਾਹਰ ਨੂੰ। ਦੋਸਤੋ ਇੱਕ ਨੰਬਰ ਬਾਈ ਕਹਿੰਦਾ ਨੱਬੇ ਹਜ਼ਾਰ ਦੀ ਦੇ ਦਿਆਂਗੇ, ਮਾਨਤਾਨ ਹੋ ਜੂ। ਤੀਜਾ ਸੂਆ ਸੂਈ ਆ। ਦੋ ਨੰਬਰ ਦੂਜਾ ਸੂਆ ਸੂਈ ਆ, ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ, ਮੋਹਰਾ ਨਸਲ ਦੀ ਝੋਟੀ, ਬਾਰਾਂ ਕਿਲੋ ਦੁੱਧ ਹੈ। ਜਿਹੜਾ ਬਾਈ ਕਹਿੰਦਾ ਤੁਸੀਂ ਚੋ ਲੈਣਾ, ਕੰਡਾ ਲੱਗਿਆ ਹੋਇਆ, ਦੋ ਟਾਈਮ ਤਿੰਨ ਟਾਈਮ ਕੰਡੇ ਤੇ ਜੋਕ ਕੇ ਲੈ ਜਾਓ। ਪਚਾਸੀ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦੇਣੀ ਆ, ਮਗਰੇ ਦੇ ਕੱਟੀ ਆ, ਦੂਜਾ ਸੂਆ। ਭਾਵੇਂ ਅਗਲਾ ਕੰਡਾ ਬਾਲਟੀ ਆਪਦਾ ਨਾਲ ਲਈ ਆਵੇ, ਨਹੀਂ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਦੁੱਧ ਦੋ ਟਾਈਮ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਮੋਹਰਾ ਨਸਲ ਦੀ ਜੈਡ ਬਲੈਕ, ਦੂਜਾ ਸੂਆ, ਸੂਈ ਸਵਾਈ ਝੋਟੀ, ਮਗਰੇ ਦੇ ਕੱਟੀ ਆ, ਬੱਚੇ ਦੋਵਾਂ ਦੇ ਉਹ ਬੈਠੇ। ਨੀਲੀ ਰਾਵੀ ਦਾ ਆ ਮਗਰ ਕੱਟਾ, ਕਾਲੀ ਦਾ ਪਰਲਾ ਬੱਚਾ।
ਕੱਟੀ ਬਹੁਤ ਚੰਗੀ ਬਾਈ, ਐਮ ਉਨੱਤੀ ਦੀ ਕੱਟੀ ਆ।
ਠੀਕ ਆ।
ਹਾਈਟ ਚੈੱਕ ਕਰੋ ਕੱਟੀ ਦੀ, ਹਲੇ ਗਿਆਰਾਂ ਦਿਨਾਂ ਦੀ ਆ ਸਿਰਫ।
ਹੂੰ ਗਿਆਰਾਂ ਦਿਨਾਂ ਦੀ ਕੱਟੀ ਸੂਈ ਵੀ ਆ।
ਅਗਲੇ ਦੋਨੇ ਥਾਣੇ ਨੂੰ ਚੰਗਾਈ ਦੇ ਆ ਦੋ ਟਾਈਮ।
ਠੀਕ ਹੈ ਜੀ। ਮੋਹਰਾ ਨਸਲ ਦੀ ਕੱਟੀ ਸੂਈ ਸਵਾਈ ਤੇ ਮਗਰ ਵੀ ਕੱਟੀ ਆ। ਗਿਆਰਾਂ ਬਾਰਾਂ ਦਿਨ ਹੋ ਗਏ ਅੱਜ ਕੱਟੀ ਦੀ ਉਮਰ ਆ, ਗਿਆਰਾਂ ਬਾਰਾਂ ਦਿਨਾਂ ਦੀ ਹੈਗੀ ਕੱਟੀ ਦੇ। ਬੋਡੀ ਸਟਰਕਚਰ ਵੇਖ ਲਓ, ਪੂਰੀ ਵੱਡੀ ਝੋਟੀ ਤਿਆਰ ਹੋਊ। ਐਮ ਉਨੱਤੀ ਬੋਲ ਦੀ ਬਾਈ ਧੀ ਦੱਸਦਾ। ਬਾਕੀ ਆ ਜਾਓ ਬਾਈ ਦੇ ਘਰੇ, ਆਪਦੀ ਨਿਰਖ ਪਰਖ ਨਾਲ ਲੈ ਜਾਓ। ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਣ ਹੋ ਜੂ। ਜੈਡ ਬਲੈਕ ਹੈ। ਤਿੰਨ ਨੰਬਰ ਤੇ ਆ ਜਾਈਏ ਵੀਰ।
ਤਿੰਨ ਨੰਬਰ ਬਾਈ ਵੈੜ ਦੂਜੇ ਸੂਏ ਸੂਈ ਆ, ਦੂਜਾ ਦਿਨ ਹੀ ਸੂਈ ਨੂੰ ਅੱਜ, ਤੇ ਪੰਦਰਾਂ ਕਿਲੋ ਕੰਡੇ ਵਾਲਾ ਬੋਲਾ ਤਿਆਰ ਆ।
ਹੂੰ ਠੀਕ ਹੈ। ਹੂੰ
ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚਾਰ ਟਾਈਮ ਛੇ ਟਾਈਮ।
ਸੂਈ ਨੂੰ ਸਮਾਂ ਕਿੰਨਾ ਦੱਸਿਆ?
ਦੂਜਾ ਦਿਨ ਆ ਬਾਈ ਅੱਜ, ਪੰਦਰਾਂ ਤਿਆਰ ਆ ਕੰਡੇ ਵਾਲਾ, ਗੱਲਾਂ ਵਾਲਾ ਨਹੀਂ, ਜਵਾਨ ਹਿਲਾਉਣ ਵਾਲਾ ਨਹੀਂਗਾ।
ਪੰਦਰਾਂ ਤਿਆਰ ਹੈ। ਕਿੰਨਾ ਕਿੰਨਾ ਕੁ ਪਿਆ ਜੂ?
ਦੁੱਧ ਬਾਈ ਇਹਨੇ ਮੰਨ ਲਓ ਪੱਚੀ ਲੀਟਰ ਦਾ ਪੋਲੇ ਹੱਥ ਨਾਲ ਪਿਆਊਗੀ।
ਜਾਇਜ਼ ਜਿਹਾ ਮੁੱਲ।
ਜਾਇਜ਼ ਬਾਈ ਮੁੱਲ ਤਾਂ ਜਿੰਨਾ ਮਰਜ਼ੀ ਮੰਨ ਲਓ ਪੱਚੀ ਵਾਲੀ ਦਾ ਲੋਕ ਅੱਸੀ ਨੱਬੇ ਕਰੀ ਜਾਂਦੇ ਆ, ਮੰਨ ਲਓ ਅੱਜ ਇਹ ਹਾਂ ਨਾ ਬਹੱਤਰ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਹੈ।
ਹਾਂਜੀ, ਬੱਚੀ ਮਗਰ ਆ ਬਾਈ ਇਹਦੇ,
ਵੱਛੀ ਮਗਰਾ ਖੜੀ ਇਹਦੀ ਵੱਛੀ, ਨਾੜੂਆ ਤੁਸੀਂ ਵੇਖ ਲਓ।
ਨਾੜੂਆ ਨਾਲ ਆ ਹਲੇ।
ਦੋਵਾਂ ਦਿਨਾਂ ਦੀ ਬਾਈ ਕਹਿੰਦਾ ਸੂਈ ਹੈ, ਪੰਦਰਾਂ ਕਿਲੋ ਬੌਲੀ ਵੀਰ ਕਹਿੰਦਾ ਕੰਡੇ ਵਾਲੀ ਤਿਆਰ ਹੈ। ਬਾਈ ਕਹਿੰਦਾ ਗੱਲਾਂ ਵਾਲੀ ਬੌਲੀ ਨਹੀਂ, ਕੰਡੇ ਤੇ ਜੋਖਣ ਵਾਲੀ ਬੌਲੀ ਹੈ। ਦੋ ਟਾਈਮ ਚਾਰ ਟਾਈਮ ਕੰਡੇ ਤੇ ਜੋਖ ਕੇ ਅਗਲਾ ਬੌਲੀ ਲੈ ਜੇ। ਪੂਰੀ ਵੱਡੀ ਵਹਿੜ ਆ, ਪੱਚੀ ਲੀਟਰ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਦੋਸਤੋ, ਤਾਜੀ ਸੂਈ ਕਰਕੇ ਬੱਚੇ ਦਾ ਜਾਨਵਰ ਮੋਹ ਕਰਦਾ, ਬੱਚੇ ਦਾ ਭੱਜ ਕੇ ਗਈ ਹੈ, ਕੋਈ ਭੈਣ ਭਰਾ ਗਰਮ ਨਾ ਮੰਨੇ। ਫੁੱਲ ਸੀਲ ਸਾਊ ਆ ਬੱਚਾ ਇਹਦਾ, ਬੱਚੇ ਤੇ ਭੱਜ ਕੇ ਗਈ ਸੀ। ਬਾਰਾਂ ਵਜੇ ਵੀਡੀਓ ਬਣਾ ਰਹੇ ਆ ਕਿਉਂਕਿ ਪਹਿਲੇ ਤਿੰਨੇ ਪਸ਼ੂ ਸੂਏ ਸਵਾਏ ਆ। ਥਾਣਾ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ, ਜੇ ਕਿਤੇ ਹੱਥ ਨੇ ਚਾਰ ਪੰਜ ਵਜੇ ਵੀਡੀਓ ਬਣਾਉਂਦੇ ਹਵਾਨੇ ਦੁੱਧ ਬੋਲੇ ਨਾਲ ਭਰੇ ਹੋਣੀ ਸੀ। ਸੀਲ ਸਾਊ ਫੁੱਲ ਹੈ, ਆ ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਪੰਦਰਾਂ ਕਿਲੋ ਕੰਡੇ ਵਾਲਾ ਬੌਲਾ, ਥਣ ਆਦੀ ਚਵਾਈ ਵਾਲੇ, ਭਾਵੇਂ ਹੱਥੀਂ ਚਵਾਈ ਕਰ ਲਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਓ। ਫੁੱਲ ਵੱਡੀ ਵਹਿੜ ਆ, ਤੁਸੀਂ ਵੇਖ ਲਓ।
ਫੁੱਲ ਬਾਈ ਪੰਜ ਫੁੱਟ ਤੋਂ ਤਾਂ ਕੱਦ ਹੋਊਗਾ, ਫੁੱਲ ਵੱਡੇ ਕੱਦ ਕਾਠ।
ਹੂੰ ਹਾਈਟ ਫੁੱਲ ਹੀ ਆ। ਬਹੱਤਰ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ, ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜਾਓ। ਮੇਰਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਤੁਹਾਨੂੰ ਵਾਰੀ-ਵਾਰੀ ਸੀਰੀਅਲ ਵਾਈਜ਼ ਸਾਰੇ ਵਿਖਾ ਦੇਣੇ ਆ। ਜਿੰਨਾ ਦੁੱਧ ਦੱਸਿਆ ਤੁਸੀਂ ਚੋ ਕੇ ਵੇਖਣੀਆਂ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਇੱਕ ਇੱਧਰ ਜਰਸੀ, ਕਿੰਨਵਾਂ ਸੂਆ ਬਾਈ?
ਬਾਈ ਦੂਜੇ ਸੂਏ ਸੂਣੀ ਆ, ਦਿਨ ਦਾ ਹਫਤਾ ਪਿਆ ਹਲੇ, ਇੱਕ ਹਫਤਾ ਪਿਆ ਤੇ ਬਰੀਡ ਚੈੱਕ ਕਰੋ ਵੱਛੀ ਦੀ, ਨਿੱਕੀ ਜਿਹੀ ਬੁੱਕੀ ਆ, ਜਿਵੇਂ ਪੱਗ ਕੁੱਤਾ ਹੁੰਦਾ।
ਇੱਕ ਹਫਤਾ। ਹੂੰ ਮੂੰਹ ਮੱਥੇ ਦੀ ਬਹੁਤ ਸੋਹਣੀ। ਹੂੰ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਮਾਲਕਾਂ ਨੇ ਦੱਸਣ ਮੁਤਾਬਕ ਦੇ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਚੋਇਆ ਵਾ, ਬਾਕੀ ਜਿਹਨੇ ਲੈ ਕੇ ਜਾਣੀ ਆਪਦੀ ਸਮਝ ਨਾਲ ਲੈ ਕੇ ਜਾਵੇ ਵੀ ਉਹ ਕਿੰਨਾ ਚੋ ਸਕਦਾ ਵਾ।
ਠੀਕ ਆ,
ਬਸ ਜੇ ਬਾਈ ਇਹ ਮੁੱਲ ਕਰਾਉਣਾ ਤਾਂ ਭਲਾ ਪਚਵੰਜਾ ਸੱਠ ਜਿੰਨਾ ਮਰਜ਼ੀ ਕਰਾ ਲਓ, ਇਹ ਜਿਸ ਨੂੰ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਜਾਇਜ਼ ਜਿਹਾ ਮੁੱਲ। ਹੂੰ ਠੀਕ ਹੈ, ਅਠਤਾਲੀ ਹਜ਼ਾਰ ਦੀ ਵੀਰ ਕਹਿੰਦਾ ਯੈਸ ਨੋ ਆਪਾਂ ਦੇ ਦਿਆਂਗੇ। ਸਤਾਰਾਂ ਲੀਟਰ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਨੇ ਦਿੱਤਾ, ਹਫਤੇ ਦੀ ਕੱਚੀ ਆ, ਲੇਵਾ ਲਾਊ ਬਹੁਤ, ਜਿੱਦਣ ਵੱਛੀ ਤਿਆਰ ਹੋ ਜਾਂਦੀ ਆ ਪੰਡ ਜਿੱਡਾ ਹਵਾਨਾ ਤਿਆਰ ਕਰਕੇ ਸੂਣਾ।
ਬਾਲਟੇ ਨਾਲ ਚੈੱਕ ਕਰੋ,
ਹਾਂ, ਕੱਲੀ ਕੱਚੀ ਕੱਚੀ ਆ, ਲੈਟ ਕੇ ਸੂ ਜਿੱਦਣ ਤਿਆਰ ਹੋ ਜਾਂਦੀ ਆ।
ਮੋੜ ਲਾ ਜੀ, ਮੋੜ ਲਾ।
ਹਫਤਾ ਡੇਟ ਮੁਤਾਬਕ ਕੱਚੀ ਆ। ਮੁੱਲ ਵੀਰ ਇਹਦਾ ਜਾਇਜ਼ ਆ,
ਜੈ ਜਾ ਬਾਈ ਅੜਤਾਲੀ ਹਜ਼ਾਰ ਰੁਪਈਆ।
ਅਠਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਮੁੱਲ ਜਿੰਨਾ ਮਰਜ਼ੀ ਕਰਾ ਲਓ। ਮੇਰੇ ਦਿਮਾਗ 'ਚੋਂ ਨਿਕਲ ਗਿਆ ਸੀ ਮੁੱਲ, ਪਹਿਲਾਂ ਹੀ ਵੀਰ ਨੇ ਦੱਸਤਾ ਸੀ, ਉਦੋਂ ਹੀ ਕਹਿਤਾ ਸੀ ਕਿ ਮੁੱਲ ਜਿੰਨਾ ਮਰਜ਼ੀ ਕਰਾ ਲਓ, ਅਠਤਾਲੀ ਹਜ਼ਾਰ ਦੀ ਦੇ ਦਿਆਂਗੇ। ਪਰ ਵੱਛੀ ਲੇਵਾ ਲਾਊ ਬਹੁਤ, ਲਟਕੇ ਸੂਣਾ ਜਿੱਦਣ ਤਿਆਰ ਹੁੰਦੀ ਆ।
ਆਏ ਨਹੀਂ ਬਾਈ ਮਰੀ ਹੰਬੀ ਜੀ ਆ, ਪੂਰੀ ਨਰੋਈ ਨਿੱਗਰ ਪੰਜਾਬ ਵਾਲੀ ਜਰਸੀ ਆ।
ਸਹੀ ਆ ਜੀ, ਅਠਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ। ਥਣ ਅੱਧੀ ਚੁਆਈ ਵਾਲੇ ਆ, ਚਾਰ ਹੀ ਗੁਲਾਬੀ ਕੈਪ 'ਚ ਲੱਗੇ ਹੋਏ ਆ, ਹਵਾਨਾ ਸਾਰਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਮੂੰਹ ਮੱਥੇ ਦੀ ਸੋਹਣੀ ਹੈ, ਜਾਤ ਬਰੀਡ ਫੁੱਲ ਹੀ ਆ, ਜਰਸੀ ਨਸਲ ਦੀ ਟੌਪ ਦੀ ਵੱਛੀ, ਹਫਤੇ ਦੀ ਕੱਚੀ, ਫੁੱਲ ਸੀਲ ਸਾਊ। ਅੱਗੇ ਆ ਜਾਈਏ ਜੀ।
ਬਾਈ ਦੋ ਨੰਬਰ ਦਸਾਂ ਦਿਨਾਂ ਦੀ ਕੱਚੀ ਆ, ਦੂਜੇ ਸੂਏ ਸੂਣ ਵਾਲੀ ਆ ਤੇ ਮਾਲਕਾਂ ਨੇ ਦੁੱਧ ਦਾ ਰਿਕਾਰਡ ਤਾਂ ਬਹੁਤ ਚੰਗਾ ਦੱਸਿਆ, ਪਰ ਆਪਾਂ ਪਾਈ ਇਹਦੀ ਵੀ ਗਾਰੰਟੀ ਨਹੀਂ ਦਿੰਦੇ।
ਠੀਕ ਹੈ, ਠੀਕ ਹੈ,
ਕੱਦ ਕਾਠ ਫੁੱਲ ਵੱਡਾ ਵਾ, ਕੋਈ ਮਰੀ ਹੰਬੀ ਜੀ ਨੀ ਗੀ।
ਸਹੀ ਆ।
ਮਿਲਕ ਵੇਨ ਵੀ ਬਹੁਤ ਮੋਟੀ ਉਹਦੀ ਦੋਨੇ ਪਾਸਿਓਂ ਤੇ ਵਾਲ ਢਿੱਲਾਂ ਹਲੇ ਬਹੁਤ ਪਈਆਂ ਵਾ, ਸੀਲ ਠੰਡੀ ਦੀ ਆਪਣੀ ਗਾਰੰਟੀ ਹੋਊ।
ਦਿਨ ਕਿੰਨੇ ਲੈ ਜਾਊ?
ਦਿਨ ਬਾਈ ਦਸ ਲੈ ਜੂਗੀ ਹਲੇ।
ਦਸਾਂ ਦਿਨਾਂ ਦੀ ਕੱਚੀ ਆ, ਕਿੰਨਾ ਕੁ ਦੁੱਧ ਦੱਸਦੇ ਆ?
ਬਾਈ ਉਹ ਤਾਂ ਕਹਿੰਦੇ ਇਹ ਪਿਛਲੇ ਸੂਏ ਚੌਦਾਂ ਲੀਟਰ ਚੋਇਆ ਵਾ, ਆਪਾਂ ਕੋਈ ਆਪਣਾ ਪਾਈਆ ਦੀ ਵੀ ਗਾਰੰਟੀ ਨਹੀਂ ਦਿੰਦੇ।
ਠੀਕ ਹੈ, ਬਾਈ ਕਹਿੰਦਾ ਆਪਾਂ ਪਾਈਆ ਦੀ ਨਹੀਂ ਗਾਰੰਟੀ ਦਿੰਦੀ, ਗਾਰੰਟੀ ਦਿੰਦੇ ਕੱਚੀ ਕੱਚੀ ਆ, ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਦੱਸਦੇ ਅਸੀਂ ਚੋਇਆ।
ਬਾਲ ਢਿੱਲਾਂ ਚੈੱਕ ਕਰੋ, ਮਰੀ ਹੰਬੀ ਨੀ ਬਾਈ, ਕੱਦ ਕਾਠ ਫੁੱਲ ਆ।
ਹਾਂ, ਜਾਤ ਬਰੀਡ ਬਹੁਤ ਹੈ, ਕੱਦ ਕਾਠ ਪੂਰਾ ਹੀ ਆ। ਦਿਨ ਜ਼ਰੂਰ ਜ਼ਰੂਰ ਲੈ ਜਾਣੇ ਨੇ। ਕਿੰਨੇ ਦਿਨ ਦੱਸਿਆ ਬਾਈ?
ਦਸ ਦਿਨ ਪਏ ਬਾਈ ਹਲੇ
ਦਸਾਂ ਦਿਨਾਂ ਦੀ ਕੱਚੀ ਆ, ਚੌਦਾਂ ਕਿਲੋ ਦੁੱਧ ਦਿੱਤਾ ਪਿਛਲੇ ਸੂਏ।
ਮੁੱਲ ਜਾਇਜ਼ ਆ ਬਾਈ।
ਬਾਈ ਜਾਇਜ਼ ਜੀ ਡਿਮਾਂਡ, ਜਿੰਨਾ ਮਰਜ਼ੀ ਕਰਾ ਲਓ ਪੰਜਾਹ ਪਚਵੰਜਾ, ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਇੱਕ ਜਿਹੜੀ ਪਰਲੀ ਜਰਸੀ ਵਿਖਾਈ ਆ ਉਹ ਅੜਤਾਲੀ ਹਜ਼ਾਰ ਦੀ, ਦੂਜੀ ਪੰਤਾਲੀ ਹਜ਼ਾਰ ਦੀ, ਮਾਨਤਾਨ ਖੁੱਲਾ ਹੋ ਜੂ। ਅੱਗੇ ਆ ਜਾਈਏ ਜੀ ਛੇ ਨੰਬਰ ਤੇ।
ਇਹ ਬਾਈ ਸੂਈ ਸਵਾਈ ਆ, ਮਗਰ ਇਹਦੇ ਬੱਚਾ ਵਾ, ਬੱਚਾ ਇਹਦਾ ਉਹ ਖੜਾ ਜੀ, ਜੱਜਮੈਂਟ ਕਰ ਲਓ ਵੀ ਹਫ਼ਤੇ ਸੂਈ ਆ, ਦੋ ਦਿਨਾਂ ਦੀ, ਪੰਜਾਂ ਦਿਨਾਂ ਦੀ।
ਹੂੰ ਸਹੀ ਹੈ ਜੀ,
ਦੁੱਧ ਇਸ ਟਾਈਮ ਅੱਠ ਕਿਲੋ ਤਿਆਰ ਆ।
ਠੀਕ ਹੈ।
ਕੋਈ ਦੋ ਟਾਈਮ ਚਾਰ ਟਾਈਮ ਆਪਦਾ ਕੰਡਾ ਲਿਆਵੇ, ਆਪਦੀ ਤਸੱਲੀ ਕਰਕੇ ਲੈ ਕੇ ਜਾ ਸਕਦਾ। ਬਰੀਡ ਫੁੱਲ ਆ ਬੱਚੀ ਦੀ।
ਅੱਠ ਕਿਲੋ ਤਿਆਰ ਹੈ, ਬੱਚਾ ਵੱਛਾ, ਦੋ ਟਾਈਮ ਚਾਰ ਟਾਈਮ ਬਾਈ ਕਹਿੰਦਾ ਅਗਲਾ ਚੋ ਕੇ ਲੈ ਜੇ। ਜਾਇਜ਼ ਜਿਹਾ ਮੁੱਲ ਇਹਦਾ
ਜਾਇਜ਼ ਜਿਹਾ ਮੁੱਲ ਬਾਈ ਇਹਦਾ ਬੱਤੀ ਹਜ਼ਾਰ ਰੁਪਏ ਦੇ ਦਾਂਗੇ।
ਬੱਤੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ, ਆਪਾਂ ਨਹੀਂ ਮਾਰਦੇ ਝੂਠ। ਬਾਈ ਕਹਿੰਦਾ ਆਪਣੇ ਕੋਲੇ ਆਈ ਵੀ ਹੈ ਕੱਲ ਦੀ ਆ, ਬੱਚਾ ਵੇਖ ਕੇ ਅਗਲਾ ਅੰਦਾਜ਼ਾ ਲਾ ਲੇ ਵੀ ਦੋ ਦਿਨ ਹੋ ਗਏ, ਚਾਰ ਹੋ ਗਏ, ਦਸ ਹੋ ਗਏ, ਬੱਚੇ ਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ। ਅੱਠ ਕਿਲੋ ਦੁੱਧ ਬੱਤੀ ਹਜ਼ਾਰ ਦੀ ਦੇ ਦੇਣੀ ਆ। ਹੂੰ
ਬਾਕੀ ਬਾਈ ਕੋਈ ਆਏ ਨਾ ਕਹੇ ਵੀ ਮੁੱਲ ਥੋੜਾ ਕੀਤਾ ਤਾਂ ਛੋਟੀ ਮਰੀ ਹੰਬੀ ਹੋਊਗੀ, ਕੱਦ ਫੁੱਲ ਆ, ਵਜਨ ਵੀ ਫੁੱਲ ਆ।
ਹੂੰ ਦੂਜੀਆਂ ਜਰਸੀਆਂ ਦੇ ਬਰਾਬਰ ਹੀ ਇਹਦੀ ਹਾਈਟ ਆ, ਤੁਸੀਂ ਵੇਖ ਲਓ ਅੜਤਾਲੀ ਵਾਲੀ ਖੜੀ ਆ, ਆ ਛਿਆਲੀ ਵਾਲੀ
ਹਾਂਜੀ, ਇਹ ਪੰਤਾਲੀ ਵਾਲੀ ਜੀ,
ਆ, ਇਹ ਦੋ ਨੰਬਰ ਆ ਪੰਤਾਲੀ ਵਾਲੀ, ਦੋ ਨੰਬਰ ਨਹੀਂ ਗਾ ਸੀਰੀਅਲ ਵਾਈਜ਼ ਪੰਜ ਨੰਬਰ ਆ, ਉਹਦਾ ਜਰਸੀਆਂ ਦੇ ਦੋ ਨੰਬਰ ਕਹਿਦਾ, ਪੰਜ ਨੰਬਰ ਆ, ਇਹ ਛੇ ਨੰਬਰ ਬੱਤੀ ਹਜ਼ਾਰ ਦੀ, ਅੱਠ ਕਿਲੋ ਦੁੱਧ ਆ।
ਇਹ ਪੰਜ
ਸੱਤ ਨੰਬਰ ਤੇ ਆ ਜਾ ਵੀਰ।
ਸੱਤ ਨੰਬਰ ਬਾਈ ਦੂਜੇ ਸੂਏ ਸੂਣੀ ਆ, ਹਫਤਾ ਪਿਆ ਮਾਲਕਾਂ ਦੇ ਦੱਸਣ ਮੁਤਾਬਕ ਦਸ ਦਿਨ ਵੀ ਲੈ ਕੇ ਜਾ ਸਕਦੀ ਆ, ਪੰਜ ਵੀ ਰਹਿ ਸਕਦੇ ਆ।
ਠੀਕ ਆ, ਠੀਕ ਹੈ,
ਤੇ ਦੁੱਧ ਦੀ ਗਾਰੰਟੀ ਬੜੀ ਮਿਲੀ, ਉਹ ਕਹਿੰਦੇ ਵੀ ਇਹ ਪਿਛਲੇ ਸੂਏ ਅਠਾਰਾਂ ਕਿਲੋ ਇਹ ਥੱਲੋਂ ਚੋਇਆ ਵਾ ਆਪਣੀ, ਪਰ ਪਾਇਆ ਪਾਈਆ ਦੀ ਨਹੀਂ।
ਹੂੰ
ਆਪਾਂ ਹਰੇਕ ਵਾਰੀ ਇਹ ਗੱਲ ਕਹਿੰਦੇ ਆ, ਆਪਦੀ ਸਮਝ ਨਾਲ ਬੰਦਾ ਲੈ ਜੇ ਵੀ ਕਿੰਨੀ ਕੁ ਸੇਵਾ ਕਰ ਸਕਦਾ ਵਾ।
ਸਹੀ ਆ, ਠੀਕ ਆ।
ਥਣ ਭਾਂਡੇ ਦੀ ਸਾਫ ਆ, ਚਮਕ ਦਮਕ ਫੁੱਲ ਆ, ਸਾਂਭੀ ਬਹੁਤ ਆ ਬੱਚੀ।
ਉਹਨਾਂ ਨੇ ਕਿੰਨਾ ਦੁੱਧ ਦੱਸਿਆ?
ਅਠਾਰਾਂ ਕਿਲੋ ਬਾਈ ਮਗਰਲੇ ਦਾ,
ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਕਹਿੰਦੇ ਅਠਾਰਾਂ ਕਿਲੋ ਦੁੱਧ ਅਸੀਂ ਚੋਇਆ, ਹਫ਼ਤੇ ਖੰਡ ਦੀ ਕੱਚੀ ਆ,
ਹਫ਼ਤੇ ਦੀ ਕੱਚੀ ਹੈ ਜੀ।
ਹਫ਼ਤੇ ਦੀ ਕੱਚੀ ਆ। ਤੇ ਬਾਈ ਕਹਿੰਦਾ ਸਾਰੇ ਪਸ਼ੂਆਂ 'ਚ ਹੀ ਆ ਜਿਹੜੇ ਗੱਭਣ ਆ, ਕਿਸੇ ਵੀ ਪਸ਼ੂ ਦੀ ਪਾਈਆ ਦੁੱਧ ਦੀ ਨਹੀਂ ਗਾਰੰਟੀ, ਜਿੰਨਾ ਪਿਛਲਿਆਂ ਨੇ ਚੋਇਆ ਉਹਨਾਂ ਤੁਹਾਨੂੰ ਦੱਸਤਾ, ਜਿੰਨਾ ਅਗਲਿਆਂ ਨੇ ਆਪਾਂ ਨੂੰ ਕਿਹਾ। ਤੇ ਜਿਹੜੇ ਪਸ਼ੂ ਸੂਏ ਸਵਾਏ ਆ, ਜਿਵੇਂ ਇਹਦੇ ਥੱਲੇ ਅੱਠ ਕਿਲੋ ਆ, ਕੰਡਾ ਲਿਆਵੇ ਅਗਲਾ ਜੋਕ ਕੇ ਲੈ ਜੇ। ਇੱਕ ਨੰਬਰ ਥੱਲੇ ਚੌਦਾਂ ਕਿਲੋ ਕੰਡਾ ਲਿਆਵੇ ਜੋਕ ਕੇ ਲੈ ਜੇ। ਦੋ ਨੰਬਰ ਥੱਲੇ ਬਾਰਾਂ ਕਿਲੋ ਕੰਡਾ ਲਿਆਵੇ ਜੋਕ ਕੇ ਲੈ ਜੇ। ਤਿੰਨ ਨੰਬਰ ਥੱਲੇ ਬੌਲੀ ਪੰਦਰਾਂ ਕਿਲੋ ਕੰਡਾ ਲਿਆਵੇ ਅਗਲਾ ਜੋਕ ਕੇ ਲੈ ਜੇ। ਸੂਏ ਸਵਾਇਆ ਪਸ਼ੂਆਂ ਥੱਲੇ ਜਿੰਨਾ ਦੁੱਧ ਆ ਉਹਨਾਂ ਨੈਟ ਤਿਆਰ ਹੋਊਗਾ। ਗੱਭਣ ਪਸ਼ੂ ਤਾਂ ਬਾਈ ਕਹਿੰਦਾ ਜਦੋਂ ਆਪਾਂ ਚੋਇਆ ਨਹੀਂਗਾ, ਹੁਣ ਆਪਾਂ ਗਾਰੰਟੀਆਂ ਐਵੇਂ ਦੇਈ ਜਾਈਏ, ਉਹਦਾ ਫਾਇਦਾ ਨਹੀਂ ਕੋਈ। ਬਾਈ ਕਹਿੰਦਾ ਮਾਲਕ ਕਹਿੰਦੇ ਅਠਾਰਾਂ ਕਿਲੋ ਚੋਇਆ, ਜਿਹਦੇ ਪਸੰਦ ਆਊ ਹਫ਼ਤੇ ਦੀ ਕੱਚੀ ਆ, ਅਗਲਾ ਆਪਦੀ ਜੱਜਮੈਂਟ ਤੇ ਲੈ ਜੇ।
ਮੁੱਲ ਬਾਈ ਇਹਦਾ ਲੈਣ ਦੇਣ ਜੀ ਵਾਲਾ ਬਵੰਜਾ ਹਜ਼ਾਰ ਰੁਪਈਆ।
ਹੂੰ
ਜੇ ਮੰਨ ਲਓ ਕਿਸੇ ਨੇ ਉਹ ਮੁੱਲ ਕਰਾਉਣਾ ਬਈ ਜਿਵੇਂ ਕਸਾਈਆਂ ਵਾਲਾ, ਉਹ ਪਚਵੰਜਾ ਸੱਠ ਜਿੰਨਾ ਮਰਜ਼ੀ ਕਰਾ ਲਵੇ।
ਬਾਈ ਕਹਿੰਦਾ ਜੇ ਕਸਾਈਆਂ ਕਰਨੀਆਂ, ਵਧਾਉਣੇ ਘਟਾਉਣੇ ਆ ਤਾਂ ਪਚਵੰਜਾ ਮੁੱਲ ਕਰਾ ਲਓ, ਸੱਠ ਕਰਾ ਲਓ। ਜੇ ਲੈਣ ਦੇਣ ਵਾਲੀ ਡਿਮਾਂਡ ਆ ਬਵੰਜਾ ਹਜ਼ਾਰ, ਵਿੱਚੋਂ ਥੋੜਾ ਥੋੜਾ ਮਾਨਤਾਨ ਤਾਂ ਚਲੋ ਸਾਰੇ ਨਗਾਂ 'ਚ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਜੇ ਕੋਈ ਇੱਕ ਨਗ ਲੈਂਦਾ ਥੋੜਾ ਥੋੜਾ ਮਾਨਤਾਨ ਹੋ ਜੂ, ਜੋੜਾ ਲੈਂਦਾ ਵੱਧ ਹੋ ਜੂ, ਜਿਵੇਂ ਜਿਵੇਂ ਕੋਈ ਪਸ਼ੂ ਵੱਧ ਲਊ ਇਕੱਠੇ ਲਊ ਤੇ ਖੁੱਲਾ ਮਾਨਤਾਨ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਅਗਲਾ ਵੀ ਹਜ਼ਾਰ ਖੰਡ ਮਾਨਤਾਨ ਵੱਧ ਕਰ ਦਿੰਦਾ। ਇਹਦੇ ਥੱਲੇ ਚੌਦਾਂ ਕਿਲੋ ਤਿਆਰ ਹੈ, ਪੰਦਰਾਂ ਦਿਨਾਂ ਦੀ ਸੂਈ ਆ, ਮਗਰ ਇਹਦੇ ਕੱਟਾ, ਇਹਦੇ ਥੱਲੇ ਬਾਰਾਂ ਕਿਲੋ ਤਿਆਰ ਹੈ, ਮੋਹਰਾ ਨਸਲ ਦੀ ਜੈਡ ਬਲੈਕ।
ਪੂਛ ਵੀ ਬਈ ਪਿਓਰ ਕਾਲੀ ਆ, ਥੋੜੇ ਜਿਹੇ ਵਾਲ ਚਿੱਟੇ ਹੈਗੇ ਵਿੱਚ, ਕੋਈ ਚਾਰ ਪੰਜ ਵਾਲ ਹੋਣਗੇ, ਪਿਓਰ ਮੋਹਰਾ ਦੇ ਵਿੱਚ ਆ।
ਮਗਰੇ ਦੇ ਕੱਟਾ। ਹਾਂ, ਕਾਲੀ ਆ ਜਮਾ। ਹੂੰ ਹੂੰ ਉਹ ਵੀ ਲੱਭ ਕੇ ਪੂਛ ਫੜ ਕੇ ਵਿੱਚੋਂ ਲੱਭਣੇ ਪੈਣਗੇ ਚਾਰ ਵਾਲ, ਤਾਂ ਦਿਸਦੇ ਆ ਕਿ ਚਿੱਟੇ ਹੈਗੇ ਆ। ਦੂਰੋਂ ਸਾਰੀ ਜਮਾ ਜੈਡ ਬਲੈਕ ਹੀ ਲੱਗਦੀ ਆ। ਦੋ ਚਾਰ ਵਾਲ ਤਾਂ ਚਲੋ ਆ ਜਾਂਦੇ ਹੁੰਦੇ, ਕੋਈ ਚੱਕਰ ਨਹੀਂਗਾ। ਬਾਕੀ ਫੋਨ ਨੰਬਰ ਸਕਰੀਨ ਤੇ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਬਿਲਕੁਲ ਸਸਤੇ ਮੁੱਲ ਦੀਆਂ ਦੋ ਮੱਝਾਂ ਸੂਈਆਂ ਸਵਾਈਆਂ, ਦੋ ਅਮਰੀਕਨ ਵਹਿੜਾਂ, ਇੱਕ ਗੱਭਣ, ਇੱਕ ਤਾਜੀ ਸੂਈ ਸਵਾਈ, ਤਿੰਨ ਜਰਸੀਆਂ, ਇੱਕ ਸੂਈ ਸਵਾਈ, ਦੋ ਗੱਭਣਾਂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।